ਤੁਸੀਂ ਜੁੜੇ ਹੋ Public Samana news ਨਾਲ। ਸਮਾਣਾ ਦੇ ਭਵਾਨੀਗੜ੍ਹ ਰੋਡ ਦੇ ਉੱਤੇ ਫੈਕਟਰੀ ਦੇ ਵਿੱਚ ਯੂਪੀ ਤੋਂ ਮੁਰੀਦਾਬਾਦ ਤੋਂ ਇੱਕ ਵਿਅਕਤੀ ਜਿਹੜਾ ਸਟੀਲ ਲੈ ਕੇ ਆ ਰਿਹਾ ਸੀ, ਜਿਸ ਦਾ ਨਾਮ ਮੁਹੰਮਦ ਉਬਰਾਏ ਹੈ, ਔਰ ਫੈਕਟਰੀ ਦੇ ਵਿੱਚ ਸਟੀਲ ਉਤਾਰਨ ਤੋਂ ਬਾਅਦ ਖਾਣਾ ਖਾ ਕੇ ਟਰੱਕ ਦਾ ਜਿਹੜਾ ਬੈਕ ਸਾਈਡ ਦਾ ਡਾਲਾ ਉਸ ਨੂੰ ਬੰਦ ਕਰ ਰਿਹਾ ਸੀ, ਪਰ ਗਿਆਰਾਂ ਹਜ਼ਾਰ ਦੀ ਵੋਲਟਸ ਦੀਆਂ ਤਾਰਾਂ ਨਾਲ ਲੱਗਣ ਕਾਰਨ ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਫੈਕਟਰੀ ਮਾਲਕ ਵੱਲੋਂ ਉਸ ਨੂੰ ਐਂਬੂਲੈਂਸ ਰਾਹੀਂ ਸਮਾਣਾ ਦੇ ਜਿਹੜਾ ਸਰਕਾਰੀ ਹਸਪਤਾਲ ਦੇ ਵਿੱਚ ਭੇਜਿਆ ਜਾਂਦਾ ਹੈ। ਉਸ ਦੀ ਜਿਹੜੀ ਮੌਕੇ ਤੇ ਹੀ ਮੌਤ ਦੱਸੀ ਜਾ ਰਹੀ ਸੀ ਔਰ ਯੂਪੀ ਤੋਂ ਆਏ ਹੋਏ ਉਹਨਾਂ ਦੇ ਭਾਈ ਦੇ ਵੱਲੋਂ ਥਾਣਾ ਸਿਟੀ ਦੇ ਵਿੱਚ ਜਿਹੜੀ ਹੈ ਇਸ ਦੀ ਇਤਲਾਹ ਦਿੱਤੀ ਜਾਂਦੀ ਹੈ, ਜਿਹੜੀ ਸ਼ਿਕਾਇਤ ਦਿੱਤੀ ਜਾਂਦੀ ਹੈ। ਪੁਲਿਸ ਅਧਿਕਾਰੀ ਪੂਰਨ ਸਿੰਘ ਨੇ ਦੱਸਿਆ ਕਿ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਪਰਿਵਾਰ ਦੇ ਬਿਆਨਾਂ ਤੋਂ ਦਰਜ ਕੀਤੇ ਗਏ ਹਨ ਅਤੇ ਪੋਸਟਮਾਰਟਮ ਕਰਵਾ ਕੇ ਜਿਹੜਾ ਹੈ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕੀਤਾ ਜਾ ਰਿਹਾ ਹੈ। ਭਰਾ ਨੇ ਮੁਹੰਮਦ ਸ਼ਰੀਫ ਨੇ ਕਿਹਾ ਹੈ ਕਿ ਪਹਿਲਾਂ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ, ਪਰ ਪੁਲਿਸ ਮੁਲਾਜ਼ਮ ਪੂਰਨ ਸਿੰਘ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਗਿਆ ਕਿ ਗਰੀਬ ਪਰਿਵਾਰ ਦੇ ਜਿਹੜਾ ਫੈਕਟਰੀ ਮਾਲਕ ਹੈ, ਟਰੱਕ ਕੈਂਟਰ ਮਾਲਕ ਤੇ ਬਿਜਲੀ ਬੋਰਡ ਦੇ ਮਾਲੀ ਸਹਾਇਤਾ ਜਿਹੜੀ ਹੈ ਉਸ ਦੀ ਕਰੇਗਾ, ਕਿਉਂਕਿ ਪਰਿਵਾਰ ਦੀ ਜਿਹੜੀ ਹਾਲਤ ਹੈ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਪਰ ਗਿਆਰਾਂ ਹਜ਼ਾਰ ਜਿਹੜੀਆਂ ਵੋਲਟਸ ਦੀਆਂ ਤਾਰਾਂ ਸਨ, ਜਿਸ ਦੇ ਨਾਲ ਇਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਇਹ ਕਾਫੀ ਟਾਈਮ ਤੋਂ ਜਿਹੜਾ ਟਰੱਕ ਡਰਾਈਵਰ ਦਾ ਹੀ ਕੰਮ ਕਰਦਾ ਸੀ ਔਰ ਇਹ ਇਸ ਟਰੱਕ ਦੇ ਵਿੱਚ ਜਿਹੜਾ ਸਟੀਲ ਲੈ ਕੇ ਆ ਰਿਹਾ ਸੀ, ਪਰ ਸਟੀਲ ਜਦੋਂ ਉਤਾਰਦਾ ਤਾਂ ਉਸ ਤੋਂ ਬਾਅਦ ਰੋਟੀ ਖਾਂਦਾ, ਤਾਂ ਉਹ ਰੋਟੀ ਖਾਣ ਤੋਂ ਬਾਅਦ ਜਿਹੜਾ ਕੈਂਟਰ ਨੂੰ ਬੰਦ ਕਰਦਾ ਹੈ, ਜਿਸ ਨਾਲ ਉਹ ਤਾਰਾਂ ਟਕਰਾਉਂਦੀਆਂ ਨੇ ਤੇ ਉੱਥੇ ਹੀ ਜਿਹੜੀ ਇਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼ ਰਿਪੋਰਟ।
उत्तर प्रदेश से बिलोंग करते हैं।
क्या लगता है तुम्हारा ये मरने वाला?
उमर भाई हमारे भाई लगते हैं। और जिस तरीके से ये घटना हुई और घटना के जब परिवार को खबर मिली तो सभी परिवार वाले दौड़ते हुए यहाँ तक पहुँचे हैं। और जिस तरीके से हमें शायद बताया जा रहा था, एक परिवार को गुमराह करने की बड़ी साजिश थी, क्या उनको हार्ट के ज़रिए से मौत हुई है, लेकिन हार्ट के ज़रिए से नहीं बल्कि ग्यारह हज़ार की लाइन के करंट के आने से उमर भाई की मौत हुई है। और इसका जुम्मेदार जो है वो बिजली विभाग है और ख़ुद वहाँ जो कंपनी खोल करके बैठा है उस गोडाउन का मालिक है, क्योंकि वो तार काफ़ी नीचे हैं और वहाँ पर गाड़ी ले जाने की जगह नहीं है, क्योंकि वो गंदे नाले की जगह नाम से फेमस है वो जगह, तो काफ़ी ज़्यादा वहाँ पर तार नीचे हैं और करंट के आने की वजह से उमर भाई की मौत हुई है। आज जो परिवार है ये बहुत आहत हो चुका है, काफ़ी परेशान है। बस अपने शासन प्रशासन से और अपने देश के गृह मंत्री प्रधानमंत्री नरेंद्र मोदी जी से और अपने सभी वरिष्ठ अधिकारियों से निवेदन है कि इस परिवार को न्याय मिले और ज़्यादा से ज़्यादा कानून सरकार की तरफ से भी सहायता इस परिवार को मिलनी चाहिए। जैसे कि अब बिजली विभाग की तरफ से भी परिवार की सहायता हो, कंपनी का जो गोडाउन है उसकी तरफ से भी परिवार की सहायता होनी चाहिए और जिस कंपनी में वो गाड़ी चलाते हैं उस कंपनी के ओनर की तरफ से भी परिवार को वो लाभ मिलना चाहिए। जी।
क्या नाम इसका?
अ, जी जी मोहम्मद उमर जी, यूपी सिकंदरपुर सराय, डिस्ट्रिक्ट संभल, थाना हयात नगर के रहने वाले हैं। तो पुलिस डिपार्टमेंट हैं, जो हमारे दरोगा जी हैं, इन्होंने हमारा काफ़ी ज़्यादा सहयोग दिया, सहयोग किया हमारा और बहुत ज़्यादा साथ दिया। मैं उनका भी बहुत बहुत दिल से धन्यवाद कहूँगा, क्योंकि कुछ ऐसे पुलिसकर्मी योद्धा हैं जो क्या आज भी वाकई तारीफ़ काबिल हैं और आज उन्होंने एक तारीफ़ का काम किया है। एक लाचार मजलूम परिवार की इस तरीके से बिना कहीं भागे दौड़े हेल्प करने का उन्होंने काम किया। हम दिल की गहराइयों से बहुत बहुत उनको धन्यवाद देना।
ਇਹ ਟ- ਇੱਕ ਟਰੱਕ ਡਰਾਈਵਰ ਸੀ ਮੁਹੰਮਦ ਉਮਰ, ਸਿਕੰਦਰਪੁਰਾ ਅਮ, ਪੈਂਦਾ ਯੂਪੀ ਚ, ਸਰਾਇਪੁਰਾ ਪਿੰਡ ਤੇ ਮੁਰਾਦਾਬਾਦ ਦੇ ਨੇੜੇ ਪੈਂਦਾ ਹੈ, ਸੰਭਲ ਜ਼ਿਲ੍ਹਾ। ਇਹ ਜੈਪੁਰ ਤੋਂ ਕੱਲ੍ਹ ਇਹ ਪ- ਪਰਸੋਂ ਤੇਈ ਤਰੀਕ ਨੂੰ ਅ, ਉੱਥੋਂ ਸਟੀਲ ਲੈ ਕੇ ਆਇਆ ਸੀ। ਇੱਥੇ ਭਵਾਨੀਗੜ੍ਹ ਰੋਡ ਤੇ ਫੈਕਟਰੀ ਹੈ ਗੰਦੇ ਨਾਲੇ ਉੱਪਰ, ਉੱਥੇ ਕੱਲ੍ਹ ਸਵੇਰੇ ਪਹੁੰਚਿਆ ਪੌਣੇ ਨੌ ਵਜੇ। ਉੱਥੇ ਨੇ ਗੱਡੀ ਬੈਕ ਲਾਈ ਸੀ ਉੱਥੇ, ਪਰ ਸਮਾਨ ਜੋ ਸਾਰਾ ਲੇਬਰ ਨੇ ਲਵਾ ਕੇ, ਉਹ ਤੋਂ ਬਾਅਦ ਇਹਨੇ ਉੱਥੇ ਖਾਣਾ ਖੁਣਾ ਖਾਧਾ, ਫੈਕਟਰੀ ਵਾਲਿਆਂ ਨੇ ਖਾਣਾ ਖੁਣਾ ਲਿਆ ਕੇ ਦਿੱਤਾ। ਉਹ ਤੋਂ ਬਾਅਦ ਜਦੋਂ ਪੇਮੈਂਟ ਖਾਤੇ 'ਚ ਫੈਕਟ ਗੜਗਾਵਾਂ ਵਾਲਿਆਂ ਦੀ ਫੈਕਟਰੀ 'ਚ ਪੈ ਗਈ ਉਹਨਾਂ ਦੇ 'ਚ, ਉਹ ਤੋਂ ਬਾਅਦ ਇਹ ਚੱਲਣ ਲੱਗਿਆ ਸੀ ਤੇ ਗੱਡੀ ਦਾ ਡਾਲਾ ਪਿੱਛੇ ਖੁੱਲ੍ਹਾ ਸੀ ਤੇ ਜਦੋਂ ਇਹ ਡਾਲਿਆ ਕਿਤੇ ਲੱਗਾ ਬੰਦ ਕਰਨ, ਥੱਲੇ ਉਤਰ ਕੇ ਉੱਪਰੋਂ ਅ, ਚ- ਤਾਰਾਂ ਲੰਘ ਰਹੀਆਂ ਬਿਜਲੀ ਦੀਆਂ ਗਿਆਰਾਂ ਹਜ਼ਾਰ ਵੋਲਟੇਜ ਦੀਆਂ, ਤੇ ਉੱਥੋਂ ਕਿਤੇ ਅਚਾਨਕ ਇਹਦੇ ਡਾਲੇ ਨੂੰ ਮਤਲਬ ਉੱਥੋਂ ਕਿਤੇ ਕਰੰਟ ਆ ਗਿਆ ਉਹਦੇ 'ਚ ਤੇ ਉਹਦੇ ਨਾਲ ਉਹਨੂੰ ਝਟਕਾ ਲੱਗਣ ਕਰਕੇ ਮੌਕੇ ਤੇ ਡਿੱਗ ਪਿਆ ਉੱਥੇ ਹੀ ਤੇ ਪੈਰਾਂ ਥਾਣੀ ਇਹਦੇ ਬਿਜਲੀ ਜਿਹੜੀ ਬਾਹਰ ਨਿਕਲ ਗਈ ਤੇ ਇਹਨੂੰ ਉੱਥੇ ਫੈਕਟਰੀ ਮਾਲਕਾਂ ਨੇ ਸੰਭਾਲਿਆ ਜੀ, ਫਸਟ ਏਡ ਦਿੱਤੀ ਵਗੈਰਾ, ਪਰ ਬਾਅਦ ਚ ਐਂਬੂਲੈਂਸ ਰਾਹੀਂ ਇਹਨੂੰ ਸਿਵਲ ਹਸਪਤਾਲ ਸਮਾਣਾ, ਜਿੱਥੇ ਇਹਦੀ ਮੌਤ ਹੋ ਗਈ।
ਕੀ ਮਾਮਲਾ ਦਰਜ ਕੀਤਾ?
ਇਹਦੇ ਮਾਮਲੇ ਇੱਕ ਸੌ ਚੁਹੱਤਰ ਸੀਆਰਪੀ ਦੀ ਵੀ ਇੱਕ ਸੌ ਚੁਰਾਨਵੇਂ ਬੀਐਨਐਸ ਦੀ ਕਾਰਵਾਈ ਲਿਆਂਦੀ ਅਮਲ ਚ।
ਪੋਸਟਮਾਰਟਮ ਕਰਾਤਾ?
ਹਾਂ, ਪੋਸਟਮਾਰਟਮ ਇਹਨਾਂ ਦੇ ਵਾਰਸਾਂ ਦੇ ਕਰਾ ਰਹੇ ਆ, ਕਰਾ ਕੇ ਡੈੱਡ ਬੋਡੀ ਵਾਰਸਾਂ ਨੂੰ ਸੌਂਪ ਰਹੇ ਆ।